ਸਾਧ ਸੰਗਤ ਜੀ, ਸਾਖੀ ਭਾਈ ਲਾਲੋ ਜੀ ਅਤੇ ਮਲਿਕ ਭਾਗੋ ਜੀ ਦੀ। ਇੱਕ ਵਾਰ ਗੁਰੂ ਨਾਨਕ ਦੇਵ ਜੀ ਆਪਣੇ ਸਾਥੀ ਭਾਈ ਮਰਦਾਨਾ ਨਾਲ ਸੈਦਪੁਰ, ਜੋ ਕਿ ਪਾਕਿਸਤਾਨ ਵਿੱਚ ਹੈ, ਨਾਮਕ ਸ਼ਹਿਰ ਵਿੱਚ ਪਹੁੰਚੇ। ਉੱਥੇ ਦੋ ਵਿਅਕਤੀਆਂ ਦੀਆਂ ਗੱਲਾਂ ਚਰਚਾ ਵਿੱਚ ਸਨ। ਇੱਕ ਸੀ ਭਾਈ ਲਾਲੋ, ਜੋ ਇੱਕ ਇਮਾਨਦਾਰ ਗਰੀਬ ਤਰਖਾਣ ਸੀ। ਦੂਜਾ ਸੀ ਮਲਿਕ ਭਾਗੋ, ਜੋ ਇੱਕ ਅਮੀਰ ਅਤੇ ਪ੍ਰਭਾਵਸ਼ਾਲੀ ਜ਼ਮੀਂਦਾਰ ਸੀ, ਪਰ ਉਸ ਦੀ ਕਮਾਈ ਬੇਈਮਾਨੀ ਅਤੇ ਜ਼ੁਲਮ ਨਾਲ ਭਰੀ ਹੋਈ ਸੀ। ਭਾਈ ਲਾਲੋ ਨੇ ਗੁਰੂ ਜੀ ਨੂੰ ਬੜੇ ਸਤਿਕਾਰ ਅਤੇ ਸ਼ਰਧਾ ਨਾਲ ਆਪਣੇ ਘਰ ਬੁਲਾਇਆ। ਉਸ ਕੋਲ ਜ਼ਿਆਦਾ ਕੁਝ ਨਹੀਂ ਸੀ, ਪਰ ਉਸ ਨੇ ਆਪਣੀ ਮਿਹਨਤ ਦੀ ਕਮਾਈ ਨਾਲ ਬਣਾਈ ਸਾਦੀ ਰੋਟੀ ਅਤੇ ਸਾਗ ਗੁਰੂ ਜੀ ਨੂੰ ਪਰੋਸਿਆ। ਗੁਰੂ ਨਾਨਕ ਦੇਵ ਜੀ ਨੇ ਉਸ ਦਾ ਭੋਜਨ ਸਵੀਕਾਰ ਕੀਤਾ ਅਤੇ ਖੁਸ਼ੀ ਨਾਲ ਖਾਧਾ। ਇਸ ਦੀ ਖ਼ਬਰ ਜਦੋਂ ਮਲਿਕ ਭਾਗੋ ਨੂੰ ਪਤਾ ਲੱਗੀ ਤਾਂ ਉਸ ਨੂੰ ਈਰਖਾ ਹੋਈ। ਉਸ ਨੇ ਸੋਚਿਆ ਕਿ ਗੁਰੂ ਜੀ ਉਸ ਦੇ ਘਰ ਕਿਉਂ ਨਹੀਂ ਆਏ, ਜੋ ਇੰਨਾ ਅਮੀਰ ਹੈ, ਇੰਨਾ ਰਸੂਖ ਵਾਲਾ ਹੈ। ਉਸ ਨੇ ਗੁਰੂ ਜੀ ਨੂੰ ਆਪਣੇ ਘਰ ਦਾਵਤ ਲਈ ਸੱਦਾ ਦਿੱਤਾ। ਗੁਰੂ ਜੀ ਨੇ ਉਸ ਦੇ ਘਰ ਆਉਣ ਦਾ ਸੱਦਾ ਪ੍ਰਵਾਨ ਕੀਤਾ ਅਤੇ ਉਸ ਦੇ ਘਰ ਚਲੇ ਗਏ। ਪਰ ਜਦੋਂ ਮਲਿਕ ਭਾਗੋ ਨੇ ਆਪਣੇ ਅਮੀਰੀ ਵਾਲੇ ਪਕਵਾਨ ਪਰੋਸੇ ਤਾਂ ਗੁਰੂ ਜੀ ਨੇ ਉਹਨਾਂ ਨੂੰ ਖਾਣ ਤੋਂ ਇਨਕਾਰ ਕਰ ਦਿੱਤਾ। ਮਲਿਕ ਭਾਗੋ ਨੇ ਹੈਰਾਨ ਹੋ ਕੇ ਪੁੱਛਿਆ, ਗੁਰੂ ਜੀ, ਤੁਸੀਂ ਭਾਈ ਲਾਲੋ ਦੀ ਸਾਦੀ ਰੋਟੀ ਖਾਧੀ, ਪਰ ਮੇਰੇ ਇੰਨੇ ਸੁਆਦਲੇ ਪਕਵਾਨ ਕਿਉਂ ਨਹੀਂ ਖਾ ਰਹੇ? ਤਦ ਗੁਰੂ ਨਾਨਕ ਦੇਵ ਜੀ ਨੇ ਇੱਕ ਚਮਤਕਾਰ ਵਿਖਾਇਆ। ਉਹਨਾਂ ਨੇ ਇੱਕ ਹੱਥ ਵਿੱਚ ਭਾਈ ਲਾਲੋ ਦੀ ਰੋਟੀ ਲਈ ਅਤੇ ਦੂਜੇ ਹੱਥ ਵਿੱਚ ਮਲਿਕ ਭਾਗੋ ਦਾ ਪਕਵਾਨ। ਜਦੋਂ ਉਹਨਾਂ ਨੇ ਦੋਵਾਂ ਨੂੰ ਨਿਚੋੜਿਆ ਤਾਂ ਭਾਈ ਲਾਲੋ ਦੀ ਰੋਟੀ ਵਿੱਚੋਂ ਦੁੱਧ ਨਿਕਲਿਆ, ਜੋ ਉਸ ਦੀ ਸੱਚੀ ਮਿਹਨਤ ਅਤੇ ਇਮਾਨਦਾਰੀ ਦਾ ਪ੍ਰਤੀਕ ਸੀ, ਜਦਕਿ ਮਲਿਕ ਭਾਗੋ ਦੇ ਪਕਵਾਨ ਵਿੱਚੋਂ ਲਹੂ ਨਿਕਲਿਆ, ਜੋ ਉਸ ਦੀ ਬੇਈਮਾਨੀ, ਜ਼ੁਲਮ ਅਤੇ ਦੂਜਿਆਂ ਦੇ ਹੱਕ ਖਾਣ ਦਾ ਸੰਕੇਤ ਸੀ। ਗੁਰੂ ਜੀ ਨੇ ਫਿਰ ਸਮਝਾਇਆ, ਮੈਂ ਉਹੀ ਖਾਣਾ ਖਾਂਦਾ ਹਾਂ ਜੋ ਸੱਚੀ ਮਿਹਨਤ ਅਤੇ ਇਮਾਨਦਾਰੀ ਨਾਲ ਕਮਾਇਆ ਹੋਵੇ। ਤੇਰੀ ਦੌਲਤ ਵਿੱਚ ਦੂਜਿਆਂ ਦਾ ਲਹੂ ਸ਼ਾਮਿਲ ਹੈ, ਇਸ ਲਈ ਮੈਂ ਇਹ ਨਹੀਂ ਖਾ ਸਕਦਾ। ਇਸ ਸਾਖੀ ਤੋਂ ਸਾਨੂੰ ਸਾਧ ਸੰਗਤ।